ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਜਦੋਂ ਕੋਈ ਬੰਦਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਪੂਰਨ ਭਰੋਸਾ ਕਰਦਾ ਤਾਂ ਰੱਬ ਉਹਦੀ ਕਦੇ ਵੀ ਪਿੱਠ ਨਹੀਂ ਲੱਗਣ ਦਿੰਦਾ। ਇਸੇ ਤਰ੍ਹਾਂ ਦੀ ਇੱਕ ਕਹਾਣੀ, ਇੱਕ ਵਾਕਿਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਸੁਣਿਓ, ਤੁਹਾਡਾ ਰੱਬ ਦੇ ਉੱਤੇ ਭਰੋਸਾ ਹੋਰ ਵੀ ਵੱਧ ਜਾਣਾ। ਇੱਕ ਬੰਦਾ ਪਿਛਲੇ ਲੰਬੇ ਸਮੇਂ ਤੋਂ ਜਿਹਦੀ ਨੌਕਰੀ ਛੁੱਟ ਜਾਂਦੀ ਆ ਤੇ ਅੱਜ ਹਾਲਾਤ ਇਹ ਨੇ ਘਰ ਦੇ ਵਿੱਚ ਖਾਣ ਨੂੰ ਜੋ ਵੀ ਆਟਾ ਦਾਲ ਘਰੇ ਸੀਗਾ ਸਭ ਕੁਛ ਮੁੱਕ ਜਾਂਦਾ। ਉੱਪਰੋਂ ਬੰਦੇ ਦੀ ਜਿਹੜੀ ਘਰ ਵਾਲੀ ਹੁੰਦੀ ਆ ਉਹ ਥੋੜ੍ਹੇ ਜਿਹੇ ਗਰਮ ਸੁਭਾਅ ਦੀ ਹੁੰਦੀ ਆ, ਲੜਾਕੀ ਹੁੰਦੀ ਆ, ਅਤੇ ਬੰਦਾ ਹੁੰਦਾ ਜਿਹੜਾ ਉਹ ਰੱਬ ਦਾ ਨਾਂ ਲੈਣ ਵਾਲਾ ਸਾਊ ਬੰਦਾ, ਭਗਤ ਲੋਕ। ਉੱਠਦਾ ਸਵੇਰੇ, ਨਹਾਉਂਦਾ ਧੋਂਦਾ, ਰੱਬ ਦਾ ਨਾਂ ਲੈਂਦਾ, ਪਾਠ ਕਰਦਾ, ਅਰਦਾਸ ਕਰਦਾ। ਅਤੇ ਜਦੋਂ ਪਾਠ ਕਰਕੇ ਹਟਦਾ, ਅਰਦਾਸ ਕਰਕੇ ਹਟਦਾ, ਅਤੇ ਘਰ ਵਾਲੀ ਆਉਂਦੀ ਉਹ ਗੁੱਸੇ ਦੇ ਵਿੱਚ ਕਹਿੰਦੀ ਆ ਉਹਨੂੰ, ਕਹਿੰਦੀ ਇਹਨਾਂ ਚੀਜ਼ਾਂ ਨੇ ਤੈਨੂੰ ਕੁਛ ਨਹੀਂ ਦੇਣਾ, ਜੇ ਦੇਣਾ ਹੁੰਦਾ ਤਾਂ ਹੁਣ ਤੱਕ ਤੇਰਾ ਕੁਛ ਨਾ ਕੁਛ ਸੰਵਰ ਜਾਂਦਾ। ਚੁੱਪ ਕਰਕੇ ਬਾਹਰ ਜਾ, ਨੌਕਰੀ ਲੱਭ, ਅੱਜ ਘਰੇ ਖਾਣ ਨੂੰ ਕੁਛ ਨਹੀਂ ਹੈਗਾ, ਜੇ ਨਾ ਲਿਆਂਦਾ ਮੇਰੇ ਅਤੇ ਮੇਰੇ ਜਵਾਕਾਂ ਵਾਸਤੇ ਜ਼ਹਿਰ ਲੈ ਆਈਂ, ਸਾਨੂੰ ਮਾਰ ਦੇ, ਫਿਰ ਜਿਹੜਾ ਕੁਛ ਮਰਜ਼ੀ ਕਰੀ ਚੱਲ। ਉੱਧਰ ਬੰਦਾ ਵਿਚਾਰਾ ਮਨ ਦੇ ਵਿੱਚ ਰੱਬ ਦੇ ਅੱਗੇ ਅਰਜ਼ੋਈ ਕਰਦਾ ਵੀ ਬਾਬਾ ਕਮਲੀ ਆ, ਇਹਨੂੰ ਤੇਰਾ ਪਤਾ ਨਹੀਂ ਹੈਗਾ, ਮਾਫ ਕਰੀਂ, ਬੋਲ ਦਿੰਦੀ ਆ ਬਸ, ਐਵੇਂ ਕਮਲ ਕੁੱਟ ਦਿੰਦੀ ਆ। ਚਲੋ ਨਿਕਲ ਜਾਂਦਾ ਘਰੋਂ ਨੌਕਰੀ ਦੀ ਭਾਲ ਦੇ ਵਿੱਚ। ਕਈ ਦਿਨ ਲੱਭਦਾ ਨੌਕਰੀ, ਮੁੜ ਆਉਂਦਾ ਅਤੇ ਘਰ ਵਾਲੀ ਆ ਜਿਹੜੀ ਉਹ ਆਉਂਦੇ ਦੇ ਨਾਲ ਲੜਦੀ ਰਹਿੰਦੀ ਆ। ਅਤੇ ਹੁਣ ਅੱਜ ਉਹਨੂੰ ਸੀਗਾ ਵੀ ਜੇ ਮੈਂ ਅੱਜ ਖਾਲੀ ਹੱਥ ਮੁੜ ਗਿਆ, ਘਰੇ ਦਾਲ ਵੀ ਖਤਮ ਹੋਈ ਹੋਈ ਆ, ਆਟਾ ਵੀ ਹੈ ਨਹੀਂ, ਵੀ ਅੱਜ ਜਵਾਕ ਭੁੱਖੇ ਨੇ, ਵੀ ਅੱਜ ਤਾਂ ਲੜਾਈ ਹੋਰ ਵੀ ਵਧੂ। ਮਨ ਦੇ ਵਿੱਚ ਇੱਕ ਡਰ ਹੁੰਦਾ। ਦੁਪਹਿਰ ਤੱਕ ਅੱਜ ਗੇੜਾ ਦਿੰਦਾ, ਨੌਕਰੀ ਲੱਭਦਾ, ਪਰ ਜਦੋਂ ਕਿਸੇ ਪਾਸੇ ਕੋਈ ਦਿਹਾੜੀ ਜੋਤਾ ਨਹੀਂ ਮਿਲਦਾ, ਕਿਸੇ ਪਾਸੇ ਕੋਈ ਕੰਮ ਕਰਨ ਨੂੰ ਨਹੀਂ ਮਿਲਦਾ, ਤਾਂ ਅੱਜ ਮਨ ਦੇ ਵਿੱਚ ਆਉਂਦਾ ਵੀ ਮੈਂ ਨਾ ਦਿਹਾੜੀ ਰੱਬ ਦੇ ਦਰ 'ਤੇ ਹੀ ਲਾ ਕੇ ਆਉਣੀ ਆ ਅੱਜ, ਆਪੇ ਹੀ ਰੱਬ ਸਾਂਭੂ। ਰੱਬ ਦੇ ਉੱਤੇ ਯਕੀਨ ਕਰਕੇ ਗੁਰਦੁਆਰਾ ਸਾਹਿਬ ਚਲੇ ਜਾਂਦਾ। ਜਾ ਕੇ ਗੁਰਦੁਆਰੇ ਅਰਦਾਸ ਕਰਦਾ ਕਿ ਬਾਬਾ ਹੋਰ ਤਾਂ ਕਿਤੇ ਕੋਈ ਕੰਮ ਮਿਲਿਆ ਨਹੀਂ, ਮੈਂ ਹੁਣ ਤੇਰੇ ਅੱਜ ਦਰ ਦੇ ਉੱਤੇ ਦਿਹਾੜੀ ਲਾਉਣ ਆਇਆ, ਹੁਣ ਤੂੰ ਜਾਣੇ ਮੇਰਾ ਕੀ ਹੋਣਾ। ਇੰਨਾ ਕਹਿ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਝਾੜੂ ਲਾਉਂਦਾ, ਪੋਚਾ ਲਾਉਂਦਾ, ਭਾਂਡਿਆਂ ਦੀ ਸੇਵਾ ਕਰਦਾ, ਸੰਗਤ ਦੀ ਸੇਵਾ ਕਰਦਾ ਤੇ ਹੋਰ ਵੀ ਜੋ ਕੁਛ ਲੰਗਰ ਦੇ ਵਿੱਚ ਬਣਨ ਵਾਲਾ ਹੁੰਦਾ ਉੱਥੇ ਵੀ ਸੇਵਾ ਕਰਦਾ। ਕਰਦਿਆਂ ਨੂੰ ਸ਼ਾਮ ਹੋ ਜਾਂਦੀ ਆ, ਉਹੀ ਟਾਈਮ ਆ ਜਾਂਦਾ ਜਦੋਂ ਦਿਹਾੜੀ ਖਤਮ ਹੁੰਦੀ ਆ ਤੇ ਰੱਬ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਬਾਬਾ ਅੱਜ ਤੇਰੇ ਦਰ 'ਤੇ ਕੰਮ ਕਰਕੇ ਚੱਲਿਆ, ਘਰ ਵਾਲੀ ਥੋੜ੍ਹੀ ਜਿਹੀ ਠੰਡੀ ਰਵੇ। ਇੰਨੇ ਟਾਈਮ ਨੂੰ ਕੋਈ ਸਿੰਘ ਆਵਾਜ਼ ਮਾਰਦਾ ਵੀ ਐਂ ਕਰੋ ਪ੍ਰਸ਼ਾਦਾ ਛਕ ਲਓ। ਤੇ ਫਿਰ ਉਹਦੇ ਮਨ ਦੇ ਵਿੱਚ ਆਉਂਦਾ ਵੀ ਮੈਂ ਰੱਬ ਦੇ ਦਰ 'ਤੇ ਪ੍ਰਸ਼ਾਦਾ ਛਕ ਕੇ ਦੋ ਪ੍ਰਸ਼ਾਦੇ ਇੱਥੋਂ ਹੀ ਨਾਲ ਲੈ ਚੱਲਦਾ, ਜਵਾਕ ਖਾ ਲੈਣਗੇ, ਘਰ ਵਾਲੀ ਖਾ ਲੂ, ਵੀ ਚੱਲ ਘੱਟੋ ਘੱਟ ਲੜਨਗੇ ਤਾਂ ਨਹੀਂ। ਪ੍ਰਸ਼ਾਦਾ ਛਕਦਾ, ਦੋ ਪ੍ਰਸ਼ਾਦੇ ਨਾਲ ਬੰਨ੍ਹਦਾ, ਘਰੇ ਚਲੇ ਜਾਂਦਾ ਤੇ ਜਾ ਕੇ ਕੁੰਡਾ ਖੜਕਾਉਂਦਾ। ਘਰ ਵਾਲੀ ਕੁੰਡਾ ਖੋਲ੍ਹਦੀ ਆ, ਕਹਿੰਦੀ ਆ ਗਿਆ, ਅੱਜ ਵੀ ਬਾਹਰ ਤੋਰਾ ਫੇਰਾ ਹੀ ਕੀਤਾ ਜਾਂ ਕੋਈ ਕੰਮ ਕੀਤਾ? ਬੜਾ ਜਾਣੀ ਗੁੱਸੇ ਦੇ ਵਿੱਚ ਬੋਲਦੀ ਆ। ਤੇ ਉਹ ਦੋ ਰੋਟੀਆਂ ਘਰ ਵਾਲੀ ਦੇ ਹੱਥ 'ਤੇ ਧਰ ਦਿੰਦਾ। ਕਹਿੰਦੀ ਇਹ ਕੀ ਆ? ਕਹਿੰਦਾ ਵੀ ਦੇਖ ਮੇਰਾ ਮਾਲਕ ਹੈਗਾ ਬੜਾ ਚੰਗਾ, ਜਿਹਦੇ ਕੋਲੇ ਮੈਨੂੰ ਕੰਮ ਮਿਲਿਆ। ਕਹਿੰਦੀ ਅੱਛਾ, ਫਿਰ ਦਿਹਾੜੀ ਪੈਸੇ ਕਿੱਥੇ ਨੇ? ਉਹ ਕਹਿੰਦਾ ਵੀ ਮੇਰਾ ਮਾਲਕ ਕਹਿੰਦਾ ਵੀ ਦਿਹਾੜੀ ਮੈਂ ਤੇਰੀ ਰੋਜ਼ ਜੋੜਦਾ, ਮੈਂ ਤੈਨੂੰ ਇਕੱਠੇ ਹੀ ਪੈਸੇ ਦਊਂ। ਕਹਿੰਦਾ ਮੈਂ ਦੱਸਿਆ ਮੇਰੇ ਮਾਲਕ ਨੂੰ ਵੀ ਮੇਰੇ ਬੱਚੇ, ਮੇਰੀ ਘਰ ਵਾਲੀ ਭੁੱਖੀ ਆ, ਘਰੇ ਆਟਾ ਹੈ ਨਹੀਂ। ਕਹਿੰਦਾ ਉਹਨਾਂ ਨੇ ਦੋ ਰੋਟੀਆਂ ਫੜਾਤੀਆਂ ਮੈਨੂੰ ਵੀ ਆਹ ਲੈ ਜਾ ਘਰ ਨੂੰ। ਚੱਲ ਘਰ ਵਾਲੀ ਸੁਣ ਕੇ ਇੰਨੀ ਗੱਲ ਥੋੜ੍ਹਾ ਜਿਹਾ ਗੁੱਸਾ ਉਹਦਾ ਸ਼ਾਂਤ ਹੁੰਦਾ ਤੇ ਉਹਨੂੰ ਕਹਿੰਦੀ ਭਾਈ ਕੱਲ੍ਹ ਨੂੰ ਪੈਸੇ ਲੈ ਕੇ ਆਈਂ ਦਿਹਾੜੀ ਦੇ। ਕਹਿੰਦਾ ਠੀਕ ਆ, ਕੋਈ ਗੱਲ ਨਹੀਂ, ਲੈ ਆਊਂ। ਅਗਲੇ ਦਿਨ ਫੇਰ ਉੱਠਦਾ, ਉੱਠ ਕੇ ਰੱਬ ਦਾ ਨਾਂ ਲੈਂਦਾ, ਅਰਦਾਸ ਕਰਦਾ ਤੇ ਘਰ ਵਾਲੀ ਫਿਰ ਕਹਿੰਦੀ ਆ, ਕਹਿੰਦੀ ਤੁਰ ਜਾ, ਕੋਈ ਹੋਰ ਬੰਦਾ ਨਾ ਤੇਰੀ ਜਗ੍ਹਾ 'ਤੇ ਰੱਖ ਲੈਣ ਉਹ ਕੰਮ 'ਤੇ। ਤੈਨੂੰ ਕਿੰਨੀ ਵਾਰੀ ਕਿਹਾ ਵੀ ਇੱਥੇ ਪਾਠ ਪੂਜਾ ਕਰਨ ਦਾ ਕੋਈ ਫਾਇਦਾ ਹੋਇਆ ਤੈਨੂੰ ਹੁਣ ਤੱਕ, ਜਿਹੜਾ ਹੁਣ ਹੋਊਗਾ। ਫਿਰ ਬੰਦਾ ਮਨ ਦੇ ਵਿੱਚ ਕਹਿੰਦਾ ਵੀ ਬਾਬਾ ਕਮਲੀ ਆ, ਮਾਫ ਕਰੀਂ ਇਹਨੂੰ। ਇੰਨਾ ਕਹਿ ਕੇ ਤੁਰ ਪੈਂਦਾ। ਅੱਜ ਫੇਰ ਬਾਜ਼ਾਰ ਦੇ ਵਿੱਚ ਗੇੜਾ ਦਿੰਦਾ। ਜਦੋਂ ਲੱਗਦਾ ਵੀ ਹੁਣ ਟਾਈਮ ਲੰਘ ਗਿਆ, ਕਿਸੇ ਪਾਸੇ ਦਿਹਾੜੀ ਬਣਨੀ ਨਹੀਂ ਹੈਗੀ, ਫਿਰ ਗੁਰਦੁਆਰਾ ਸਾਹਿਬ ਚਲੇ ਜਾਂਦਾ ਤੇ ਫਿਰ ਅਰਦਾਸ ਕਰਦਾ ਵੀ ਬਾਬਾ ਅੱਜ ਤੇਰੇ ਦਰ ਦੇ ਉੱਤੇ ਦਿਹਾੜੀ ਲਾਉਣ ਲੱਗਿਆ। ਇੰਨੀ ਗੱਲ ਕਰਕੇ ਫਿਰ ਸੇਵਾ ਕਰਦਾ ਸਾਰਾ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ। ਸ਼ਾਮ ਨੂੰ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦਾ, ਦੋ ਪ੍ਰਸ਼ਾਦੇ ਫਿਰ ਲੈ ਕੇ ਘਰ ਨੂੰ ਚਲੇ ਜਾਂਦਾ। ਜਾ ਕੇ ਅੱਜ ਫਿਰ ਦਰਵਾਜ਼ਾ ਖੜਕਾਉਂਦਾ, ਘਰ ਵਾਲੀ ਦਰਵਾਜ਼ਾ ਖੋਲ੍ਹਦੀ ਆ, ਉਵੇਂ ਹੀ ਗੁੱਸੇ ਦੇ ਵਿੱਚ ਇਹ ਫਿਰ ਦੋ ਦੋ ਰੋਟੀਆਂ ਹੱਥ 'ਤੇ ਧਰ ਦਿੰਦਾ। ਉਹ ਕਹਿੰਦੀ ਇਹ ਕੀ ਆ? ਕਹਿੰਦਾ ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਮੇਰਾ ਮਾਲਕ ਬੜਾ ਵਧੀਆ ਤੇ ਉਹ ਮੈਨੂੰ ਕਹਿੰਦਾ ਵੀ ਤੇਰੇ ਪੈਸੇ ਮੈਂ ਤੈਨੂੰ ਇਕੱਠੇ ਹੀ ਦੇ ਦੇਣੇ ਨੇ। ਕਹਿੰਦੀ ਅੱਛਾ, ਇਹਦਾ ਮਤਲਬ ਵੀ ਅੱਜ ਫੇਰ ਨਹੀਂ ਦਿਹਾੜੀ ਦੇ ਪੈਸੇ ਲੈ ਕੇ ਆਇਆ। ਕਹਿੰਦਾ ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਉਹ ਕਹਿੰਦਾ ਵੀ ਇਕੱਠੇ ਹੀ ਦੇ ਦੇਣੇ ਆ। ਕਹਿੰਦੀ ਕਿਤੇ ਦੱਬ ਦੁੱਬ ਨਾ ਲੈਣ, ਲੈ ਆਈਂ। ਕਹਿੰਦਾ ਕੋਈ ਨਾ, ਮੇਰਾ ਮਾਲਕ ਇੰਨਾ ਵਧੀਆ, ਦੱਬਦਾ ਨਹੀਂ ਹੈਗਾ, ਮੈਂ ਪੁੱਛ ਕੇ ਹੀ ਉਹਦੇ ਕੋਲੇ ਕੰਮ 'ਤੇ ਲੱਗਿਆ, ਸਾਰੇ ਜਾਣੇ ਜਾਣਦੇ ਨੇ, ਵਧੀਆ ਬੰਦਾ ਵਾ। ਇੰਨਾ ਕਹਿੰਦਾ, ਉਹ ਪ੍ਰਸ਼ਾਦਾ ਛਕਦੀ ਆ। ਤੇ ਹੁਣ ਅਗਲੇ ਦਿਨ ਜਦੋਂ ਤੀਜੇ ਦਿਨ ਉੱਠਦਾ, ਤੀਜੇ ਦਿਨ ਉਹਦੀ ਘਰ ਵਾਲੀ ਕਹਿੰਦੀ ਵੀ ਦੇਖ ਪ੍ਰਸ਼ਾਦੇ ਤਾਂ ਤੂੰ ਰੋਜ਼ ਲਿਆਈ ਜਾਂਦਾ, ਘਰੇ ਹੋਰ ਚੀਜ਼ਾਂ ਦੀ ਵੀ ਲੋੜ ਹੁੰਦੀ ਆ।
ਵੀ ਮੈਨੂੰ ਪੈਸੇ ਚਾਹੀਦੇ ਨੇ, ਅੱਜ ਇੱਕ ਜਾਂ ਦੋ ਦਿਹਾੜੀ ਦੇ ਪੈਸੇ ਤੇਰੇ ਕੋਲੇ ਆਉਣੇ ਚਾਹੀਦੇ ਨੇ, ਤੇ ਨਹੀਂ ਅੱਜ ਘਰੇ ਨਾ ਵੜੀਂ। ਹੁਣ ਜਦੋਂ ਘਰ ਵਾਲੀ ਥੋੜ੍ਹਾ ਜਿਹਾ ਗੁੱਸੇ ਹੁੰਦੀ ਆ, ਕੈੜੀ ਹੁੰਦੀ ਆ, ਬੰਦਾ ਫਿਰ ਰੱਬ ਦਾ ਨਾਂ ਲੈ ਕੇ ਘਰੋਂ ਪਾਠ ਕਰਕੇ, ਅਰਦਾਸ ਕਰਕੇ ਨਿਕਲਦਾ। ਤੇ ਅੱਜ ਮਨ ਦੇ ਵਿੱਚ ਇੱਕ ਡਰ ਹੁੰਦਾ ਵੀ ਮੈਂ ਰੋਜ਼ ਘਰ ਵਾਲੀ ਨੂੰ ਝੂਠ ਤਾਂ ਬੋਲੀ ਜਾਂਦਾ, ਵੀ ਜਦੋਂ ਮੇਰੇ ਕੋਲੇ ਪੈਸੇ ਨਹੀਂ ਹੋਣਗੇ ਤੇ ਫੇਰ ਘਰ ਵਾਲੀ ਨੂੰ ਸੱਚ ਦੱਸਣਾ ਪੈਣਾ, ਵੀ ਉਸ ਦਿਨ ਤਾਂ ਲੜਾਈ ਪਤਾ ਨਹੀਂ ਕਿੱਦਾਂ ਕਿੱਦਾਂ ਦੀ ਹੋਣੀ ਆ, ਵੀ ਪਤਾ ਕਿਤੇ ਘਰ ਹੀ ਨਾ ਛੱਡ ਕੇ ਚਲੀ ਜਾਵੇ, ਕਿਤੇ ਜਵਾਕਾਂ ਨੂੰ ਲੈ ਕੇ ਨਹਿਰ 'ਚ ਹੀ ਨਾ ਛਾਲ ਮਾਰ ਦੇਵੇ। ਬਹੁਤ ਤਰ੍ਹਾਂ ਦੇ ਦਿਮਾਗ ਦੇ ਵਿੱਚ ਖਿਆਲ ਚੱਲਦੇ ਆ, ਪਰ ਮਨ ਦੇ ਵਿੱਚ ਰੱਬ ਦੇ ਉੱਤੇ ਵਿਸ਼ਵਾਸ ਹੁੰਦਾ, ਭਰੋਸਾ ਹੁੰਦਾ, ਤੇ ਫਿਰ ਬਾਬੇ ਦਾ ਨਾਂ ਲੈ ਕੇ ਤੁਰਦਾ। ਕਹਿੰਦਾ, ਰੱਬਾ ਤੇਰੇ ਭਰੋਸੇ ਤੁਰਿਆ ਫਿਰਦਾ, ਵੀ ਹੁਣ ਚਾਹੇ ਰੱਖ ਲਾ ਚਾਹੇ ਮਾਰ ਦੇ। ਬਾਜ਼ਾਰ ਜਾਂਦਾ, ਗੇੜਾ ਦਿੰਦਾ, ਨਹੀਂ ਗੱਲ ਬਣਦੀ। ਅੱਜ ਤੀਜੇ ਦਿਨ ਫਿਰ ਗੁਰਦੁਆਰਾ ਸਾਹਿਬ ਆ ਜਾਂਦਾ। ਸਾਰਾ ਦਿਨ ਡਿਊਟੀ ਦਿੰਦਾ, ਸ਼ਾਮ ਨੂੰ ਪ੍ਰਸ਼ਾਦਾ ਛਕ ਕੇ ਦੋ ਪ੍ਰਸ਼ਾਦੇ ਲੈ ਕੇ ਘਰ ਨੂੰ ਜਾਂਦਾ। ਅੱਜ ਜਿੱਦਾਂ ਹੀ ਜਾ ਕੇ ਘਰ ਦਾ ਦਰਵਾਜ਼ਾ ਖੜਕਾਉਂਦਾ, ਘਰ ਦਾ ਦਰਵਾਜ਼ਾ ਖੁੱਲ੍ਹਦਾ, ਪਹਿਲਾਂ ਤਾਂ ਅੰਦਰੋਂ ਬਹੁਤ ਸੋਹਣੇ ਪਕਵਾਨ ਹੁੰਦੇ ਨੇ, ਉਹਨਾਂ ਦੀ ਖੁਸ਼ਬੂ ਆਉਂਦੀ ਆ ਉਹਨੂੰ। ਉਹ ਸੋਚਦਾ ਵੀ ਮੇਰੇ ਘਰੇ ਐਸੇ ਪਕਵਾਨ ਕਿਵੇਂ ਪੱਕਣ ਲੱਗ ਗਏ। ਤੇ ਅੱਜ ਘਰ ਵਾਲੀ ਆਉਂਦੀ ਆ ਦਰਵਾਜ਼ੇ 'ਤੇ, ਕਹਿੰਦੀ ਤੁਸੀਂ ਆ ਗਏ, ਪਾਣੀ ਲਿਆਵਾਂ? ਸੋਚਦਾ, ਕਹਿੰਦਾ ਇਹਦੀ ਵੀ ਸੁਭਾਅ ਦੇ ਵਿੱਚ ਨਰਮੀ ਆਈ ਹੋਈ ਆ, ਵੀ ਇਹ ਕੀ ਅੱਜ ਭਾਣਾ ਵਰਤ ਗਿਆ। ਸਮਝ ਨਹੀਂ ਆਉਂਦੀ ਉਹਨੂੰ ਕੁਛ, ਕਿਉਂਕਿ ਉਹ ਰੋਜ਼ ਹੀ ਆਉਂਦੇ ਨੂੰ ਪੈ ਜਾਂਦੀ ਆ। ਤੇ ਕਹਿੰਦਾ ਅੱਜ ਮੇਰੇ ਤੋਂ ਪੁੱਛਿਆ ਹੀ ਨਹੀਂ ਇਹਨੇ, ਨਾ ਮੇਰੇ ਤੋਂ ਦਿਹਾੜੀ ਦਾ ਪੁੱਛਿਆ, ਨਾ ਮੇਰੇ ਤੋਂ ਹੈ ਨਾ ਵੀ ਕੋਈ ਉੱਦਾਂ ਦਾ ਸਵਾਲ ਜਵਾਬ ਕੀਤਾ, ਵੀ ਇਹ ਕੀ ਭਾਣਾ ਵਰਤਿਆ ਹੋਇਆ। ਤੇ ਪੁੱਛਦਾ ਉਹਨੂੰ, ਕਹਿੰਦਾ ਵੀ ਭਗਵਾਨ ਨੇ ਵੀ ਘਰੇ ਆਹ ਇੰਨੀ ਵਧੀਆ ਖੁਸ਼ਬੂ ਆਉਂਦੀ ਆ, ਕੌਣ ਦੇ ਗਿਆ ਖਾਣਾ ਘਰੇ? ਹੱਸ ਪੈਂਦੀ ਆ, ਕਹਿੰਦੀ ਤੁਸੀਂ ਤਾਂ ਐਂ ਮਜ਼ਾਕ ਕਰਦੇ ਹੋ ਜਿਵੇਂ ਤੁਹਾਨੂੰ ਪਤਾ ਹੀ ਨਹੀਂ ਹੁੰਦਾ। ਉਹ ਕਹਿੰਦਾ ਨਹੀਂ ਮੈਨੂੰ ਪਤਾ ਨਹੀਂ ਵੀ ਕੀ ਹੋਇਆ, ਦੱਸ ਤਾਂ ਸਹੀ। ਕਹਿੰਦੀ ਵੀ ਤੁਹਾਡਾ ਮਾਲਕ ਆਇਆ ਸੀ ਅੱਜ। ਉਹ ਜਦੋਂ ਇੰਨੀ ਗੱਲ ਕਹਿੰਦੀ ਆ, ਉਹਦਾ ਉੱਪਰਲਾ ਸਾਹ ਉੱਪਰ, ਥੱਲੇ ਵਾਲਾ ਥੱਲੇ, ਵੀ ਮੈਂ ਤਾਂ ਕਿਤੇ ਦਿਹਾੜੀ ਲਾਈ ਓ ਨਹੀਂ ਹੈਗੀ, ਮਾਲਕ ਕਿੱਥੋਂ ਆ ਗਿਆ? ਉਹ ਫਿਰ ਪੁੱਛਦਾ ਵੀ ਕੌਣ? ਕਹਿੰਦੀ ਤੁਹਾਡਾ ਮਾਲਕ ਆਇਆ ਸੀ ਉਹ ਬਜ਼ੁਰਗ। ਤੇ ਕਹਿੰਦੀ ਇੰਨਾ ਨੂਰ ਉਹਦੇ ਚਿਹਰੇ ਦੇ ਉੱਤੇ, ਤੇ ਕਹਿੰਦੀ ਆਪਣੇ ਤਾਂ ਭਾਗ ਖੁੱਲ੍ਹ ਗਏ। ਉਹ ਕਹਿੰਦਾ ਕੀ ਮਤਲਬ? ਕਹਿੰਦੀ ਨਾਲੇ ਤਾਂ ਕੱਪੜੇ ਦੇ ਕੇ ਗਿਆ ਤੇਰਾ ਮਾਲਕ, ਨਾਲੇ ਖਾਣ ਨੂੰ ਦਾਲ, ਅੰਨ, ਪਾਣੀ, ਪਤਾ ਹੀ ਨਹੀਂ ਕਿੰਨੀਆਂ ਕੁ ਕਹਿੰਦੀ ਬੋਰੀਆਂ ਆਟੇ ਦੀਆਂ ਲਾਹ ਗਿਆ ਉਹ, ਤੇ ਸਾਲ ਦੇ ਰੁਪਈਏ ਇਕੱਠੇ ਦੇ ਗਿਆ ਵੀ ਆਹ ਫੜ ਭਾਈ ਤੇਰੇ ਘਰ ਵਾਲੇ ਦੀ ਕਮਾਈ ਸਾਲ ਦੀ ਦੇ ਚੱਲਿਆ, ਉਹਨੂੰ ਹੁਣ ਰੋਜ਼ ਕੰਮ 'ਤੇ ਭੇਜ ਦਿਆ ਕਰੀਂ।
ਜਦੋਂ ਇੰਨੀ ਗੱਲ ਹੁੰਦੀ ਆ, ਉਹਦਾ ਘਰ ਵਾਲਾ ਵਿਚਾਰਾ ਉਸੇ ਸਮੇਂ ਗੋਡੇ ਟੇਕ ਦਿੰਦਾ ਜ਼ਮੀਨ ਦੇ ਉੱਤੇ ਤੇ ਥੱਲੇ ਧਰਤੀ 'ਤੇ ਨੱਕ ਰਗੜ ਰਗੜ ਕੇ ਰੋਣਾ ਸ਼ੁਰੂ ਕਰ ਦਿੰਦਾ ਤੇ ਰੱਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦਾ। ਹੁਣ ਘਰ ਵਾਲੀ ਹੈਰਾਨ ਹੁੰਦੀ ਆ ਵੀ ਇਹਨੂੰ ਕੀ ਹੋ ਗਿਆ, ਵੀ ਇਹ ਕਿਤੋਂ ਗੱਲ ਸੁਣ ਕੇ ਕਾਹਤੋਂ ਰੋਣ ਲੱਗ ਗਿਆ। ਤੇ ਉਹ ਪੁੱਛਦੀ ਆ ਵੀ ਤੈਨੂੰ ਕੀ ਹੋ ਗਿਆ? ਤਾਂ ਹੁਣ ਉਹ ਉੱਠਦਾ, ਉੱਠ ਕੇ ਦੱਸਦਾ ਉਹਨੂੰ, ਕਹਿੰਦਾ ਭਗਵਾਨ ਨੇ ਵੀ ਤੂੰ ਕਹਿੰਦੀ ਹੁੰਦੀ ਆ ਨਾ ਵੀ ਜਦੋਂ ਮੈਂ ਪਾਠ ਕਰਦਾ ਹੁੰਦਾ ਵੀ ਇਹਨੇ ਕੁਛ ਨਹੀਂ ਦੇਣਾ, ਵੀ ਤੈਨੂੰ ਅੱਜ ਇੱਕ ਸੱਚ ਦੱਸਦਾ ਵੀ ਇੰਨੇ ਦਿਨਾਂ ਦਾ ਮੈਨੂੰ ਕੰਮ ਨਹੀਂ ਮਿਲਿਆ ਸੀ, ਸਿਰਫ ਗੁਰਦੁਆਰਾ ਸਾਹਿਬ ਜਾ ਕੇ ਮੈਂ ਸੇਵਾ ਕਰਦਾ ਸੀ ਤੇ ਰੱਬ ਦੇ ਭਰੋਸੇ ਬੈਠਾ ਰਹਿੰਦਾ ਸੀਗਾ ਵੀ ਬਾਬਾ ਮੇਰੀ ਬਾਂਹ ਤੈਂ ਫੜਨੀ ਆ। ਕਹਿੰਦੀ ਵੀ ਮਤਲਬ? ਉਹ ਕਹਿੰਦਾ ਮਤਲਬ ਇਹੀ ਵੀ ਉਸ ਰੱਬ ਤੋਂ ਬਿਨਾਂ ਹੋਰ ਕੋਈ ਮੇਰਾ ਮਾਲਕ ਹੀ ਨਹੀਂ ਸੀਗਾ। ਮੈਂ ਤਾਂ ਉਹਦੇ ਦਰ ਦੇ ਉੱਤੇ ਕੰਮ ਕਰਦਾ ਸੀ, ਉਹਦੇ ਦਰ 'ਤੇ ਸੇਵਾ ਕਰਦਾ ਸੀਗਾ। ਮੈਂ ਤਾਂ ਉਹਦੇ ਦਰ 'ਤੇ ਉਹਨੂੰ ਕਹਿ ਕੇ ਦਿਹਾੜੀ ਲਾ ਦਿੰਦਾ ਸੀ ਵੀ ਬਾਬਾ ਅੱਜ ਦੀ ਦਿਹਾੜੀ ਤੇਰੇ ਨਾਂ। ਵੀ ਆਪਣੇ ਘਰੇ ਕੌਣ ਦੇ ਗਿਆ ਸਾਰਾ ਕੁਝ, ਸਾਲ ਦਾ ਉਹ ਵੀ ਨਾਲ ਪੈਸੇ ਵੀ ਦੇ ਗਿਆ। ਇੰਨੀ ਗੱਲ ਸੁਣ ਕੇ ਹੁਣ ਉਹਦੀ ਘਰ ਵਾਲੀ ਦੇ ਵੀ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ ਤੇ ਉਹ ਵੀ ਰੱਬ ਦਾ ਸ਼ੁਕਰਾਨਾ ਵੀ ਕਰਦੀ ਆ ਤੇ ਹੁਣ ਮਾਫੀਆਂ ਵੀ ਮੰਗਦੀ ਆ ਵੀ ਬਾਬਾ ਮੈਂ ਅਣਜਾਣ ਪੁਣੇ 'ਚ ਪਤਾ ਨਹੀਂ ਕੀ ਕੀ ਕੁਛ ਬੋਲਦੀ ਰਹੀ, ਮੈਨੂੰ ਮਾਫ ਕਰ ਦੇ। ਹੁਣ ਦੋਨੇ ਜੀ ਆਪਸ ਦੇ ਵਿੱਚ ਸਲਾਹ ਕਰਦੇ ਆ ਕਿ ਰੱਬ ਨੇ ਇੱਕ ਸਾਲ ਦੀ ਮਿਹਨਤ ਤਾਂ ਆਪਾਂ ਨੂੰ ਦੇਤੀ ਆ, ਹੁਣ ਆਪਾਂ ਦੋਨਾਂ ਜਾਣਿਆਂ ਨੇ ਇੱਕ ਸਾਲ ਰੱਬ ਦੇ ਦਰ ਦੇ ਉੱਤੇ ਸੇਵਾ ਕਰਨੀ ਆ। ਹੁਣ ਉਹ ਜਦੋਂ ਇੱਕ ਸਾਲ ਰੱਬ ਦੇ ਦਰ 'ਤੇ ਸੇਵਾ ਕਰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ, ਕਮੇਟੀ ਵਾਲੇ ਦੇਖਦੇ ਆ ਵੀ ਬੜੀ ਪਿਆਰ ਦੇ ਨਾਲ ਇਹ ਸੇਵਾ ਕਰਦੇ ਨੇ, ਬੜੇ ਮਨ ਦੇ ਨਾਲ ਸੇਵਾ ਕਰਦੇ ਆ। ਤੇ ਕਮੇਟੀ ਵਾਲੇ ਕਹਿੰਦੇ ਵੀ ਭਾਈ ਤੁਸੀਂ ਦੋਨੇ ਜਾਣੇ ਪੱਕਾ ਹੀ ਇੱਥੇ ਸੇਵਾ ਦਾ ਕੰਮ ਸਾਂਭ ਲਓ, ਅਸੀਂ ਤੁਹਾਨੂੰ ਤਨਖਾਹ ਦਿਆ ਕਰਾਂਗੇ। ਤੇ ਰੱਬ ਨੇ ਦੋਨੇ ਜੀਆਂ ਦਾ ਪੱਕਾ ਹੀ ਕੰਮ ਗੁਰਦੁਆਰਾ ਸਾਹਿਬ ਦੇ ਵਿੱਚ ਲਵਾਤਾ, ਪੱਕੀ ਉਹ ਡਿਊਟੀ ਲਵਾਤੀ। ਇਹ ਆ ਗੁਰੂ ਤੇ ਭਰੋਸੇ ਦਾ ਫਲ। ਇੱਦਾਂ ਕਲਾ ਵਰਤਦੀ ਹੁੰਦੀ ਆ, ਇੱਦਾਂ ਪਰਮਾਤਮਾ ਆਪਣੇ ਪਿਆਰਿਆਂ ਦੀ ਪਿੱਠ ਨਹੀਂ ਲੱਗਣ ਦਿੰਦਾ। ਤੁਸੀਂ ਆਪਣਾ ਯਕੀਨ ਕਾਮਲ ਕਰੋ, ਆਪਣਾ ਵਿਸ਼ਵਾਸ ਪੱਕਾ ਕਰੋ ਤੇ ਪੱਕਾ ਕਰਕੇ ਡੋਲਣਾ ਨਹੀਂ, ਕੋਈ ਕਦੇ ਗਿਲਾ ਸ਼ਿਕਵਾ ਨਹੀਂ ਕਰਨਾ। ਜਿੱਦਾਂ ਵੀ ਹੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ ਤੇ ਬਾਬਾ ਕਦੇ ਵੀ ਪਿੱਠ ਨਹੀਂ ਲੱਗਣ ਦਊ। ਉਹਦਾ ਨਾਂ ਲੈਣਾ ਸ਼ੁਰੂ ਕਰੋ। ਐਸਾ ਐਸਾ ਕੁਛ ਜੀਵਨ ਦੇ ਵਿੱਚ ਘਟਣ ਲੱਗ ਜਾਂਦਾ ਜੋ ਕਦੇ ਵੀ ਸੋਚਿਆ ਨਹੀਂ ਹੁੰਦਾ ਤੇ ਜੋ ਸਮਝ ਤੋਂ ਬਾਹਰ ਹੋ ਜਾਂਦਾ। ਧੰਨਵਾਦ, ਜਿਉਂਦੇ ਵਸਦੇ ਰਹੋ।